ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਧਰ ਲਿਆ ਜੀ ਦੁੱਧ ਉਬਾਲੀ ਆਉਣ ਲਈ। ਫਰਿੱਜ ਚੋਂ ਪਹਿਲਾਂ ਕੱਢ ਕੇ ਰੱਖਿਆ ਸੀ ਆਪਾਂ ਬਾਹਰ, ਫਿਰ ਆਪਾਂ ਧਾਰਾਂ ਚੋਣ ਚਲੇ ਗਏ ਸੀ ਉਧਰ। ਹੁਣ ਆ ਕੇ ਧਰਿਆ ਹੈਗਾ ਜੀ ਦੁੱਧ ਉਬਾਲੀ ਆਉਣ ਲਈ। ਅੱਧਾ ਪੌਣਾ ਘੰਟਾ ਪਹਿਲਾਂ ਬਾਹਰ ਕੱਢ ਕੇ ਰੱਖ ਦਿੰਦੇ ਹੁੰਦੇ ਆ। ਤੇ ਹੁਣ ਆਪਾਂ ਇਹ ਪਾ ਦਾਂਗੇ ਜੀ ਆਟਾ ਢੋਲੀ 'ਚ। ਇਹ ਕੱਲ੍ਹ ਧੋਤੀ ਸੀ ਢੋਲੀ ਆਪਾਂ, ਚੰਗੀ ਤਰ੍ਹਾਂ ਸੁਕਾ ਲਈ ਹੈ ਜੀ, ਅੱਜ ਵੀ ਧੁੱਪੇ ਰੱਖਤੀ ਸੀ। ਹੁਣ ਇਹਦੇ ਵਿੱਚ ਕੱਪੜਾ ਫੇਰ ਕੇ ਤੇ ਇਹ ਆਟਾ ਪਾ ਦਾਂਗੇ ਵਿੱਚ। ਇਸ ਵਾਰ ਹਜੇ ਕਣਕ ਧੋਤੀ ਨਹੀਂ ਗਈ ਜੀ ਪੀਹਣਾ ਕਰਨ ਨੂੰ। ਇਹ ਆਟੇ ਦੀ ਥੈਲੀ ਲਿਆਂਦੀ ਸੀ। ਲਓ ਜੀ, ਇਹ ਪਾ ਲਿਆ ਆਪਾਂ ਇਹਦੇ ਵਿੱਚ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ, ਫਿਰ ਝਾੜ ਆਵਾਂਗੇ ਮੱਝਾਂ ਵੱਲ ਤੇ ਉਧਰ ਧਰ ਆਵਾਂਗੇ ਜੀ। ਇੱਥੋਂ ਕੰਮ ਕਰ ਲਈਏ ਪਹਿਲਾਂ ਆਪਾਂ, ਉਧਰ ਕੱਖ ਪਾਉਣ ਜਾਵਾਂਗੇ ਜਦੋਂ, ਉਦੋਂ ਲੈ ਜਾਵਾਂਗੇ ਜੀ। ਤੇ ਆਟਾ ਸਾਣ ਕੇ ਆਪਾਂ ਗੁੰਨ ਲੈਂਦੇ ਆ। ਜਿੰਨੇ ਟਾਈਮ ਦੇ ਵਿੱਚ ਦੁੱਧ ਨੂੰ ਉਬਾਲੀ ਆਉਂਦੀ ਹੈ ਜੀ, ਜਿਹੜੇ ਇੱਕ ਦੋ ਕੰਮ ਨੇ ਆਪਾਂ ਇੱਥੇ ਉਹ ਕਰ ਲੈਂਦੇ ਆ। ਸਾਣ ਕੇ ਇਹਦੇ ਵਿੱਚੋਂ ਕੁਛ ਤਾਂ ਨਿਕਲਦਾ ਤਾਂ ਹੈ ਨਹੀਂਗਾ ਜੀ ਆਟੇ ਚੋਂ, ਫਿਰ ਵੀ ਪਰ ਛਾਲਣੀ ਸਹੀ ਕੱਢ ਲੈਂਦੇ ਹਾਂ। ਮੋਟੀ ਛਾਲਣੀ ਹੈ, ਜ਼ਿਆਦਾ ਬਰੀਕ ਨਹੀਂ ਹੈਗੀ ਇਹ। ਕਈ ਵਾਰੀ ਕੋਈ ਕਣਕ ਦੇ ਦਾਣੇ ਹੁੰਦੇ ਨੇ ਜੀ ਸਾਬ ਦੇ ਵਿੱਚ, ਹੋਰ ਤਾਂ ਕੁਝ ਨਹੀਂ ਹੁੰਦਾ। ਇਹ ਆਟਾ ਆਪਾਂ ਗੁੰਨ ਕੇ ਤਿਆਰ ਕਰ ਲੈਂਦੇ ਹਾਂ ਜੀ। ਦਸ ਪੰਦਰਾਂ ਮਿੰਟ ਪਹਿਲਾਂ ਗੁੰਨ ਲੈਂਦੇ ਹੁੰਦੇ ਹਾਂ। ਜ਼ਿਆਦਾ ਟਾਈਮ ਪਹਿਲਾਂ ਗੁੰਨਿਆ ਹੋਇਆ ਤਾਂ ਪਤਲਾ ਹੋ ਜਾਂਦਾ ਜੀ। ਆਪਾਂ ਇੱਧਰ ਧਾਰਾਂ ਚੋ ਲਿਆਏ ਸੀਗੇ ਜੀ, ਬਾਲਟੀ 'ਚ ਦੁੱਧ ਪਿਆ। ਦੋਜੀ ਆਊਗਾ, ਦੋਜੀ ਨੂੰ ਪਾ ਦਾਂਗੇ। ਦਸ ਪੰਦਰਾਂ ਮਿੰਟ ਪਹਿਲਾਂ ਹੀ ਗੁੰਨਦੇ ਹੁੰਦੇ ਆਟਾ, ਜ਼ਿਆਦਾ ਟਾਈਮ ਨਹੀਂ ਗੁੰਨਦੇ ਜੀ। ਜੇ ਵੱਧ ਟਾਈਮ ਪਹਿਲਾਂ ਗੁੰਨਦੇ ਆ ਫਿਰ ਫਰਿੱਜ 'ਚ ਰੱਖਣਾ ਪੈਂਦਾ ਕੱਢ ਕੇ, ਜੇ ਬਾਹਰ ਹੀ ਰੱਖਦੇ ਆ ਤਾਂ ਪਤਲਾ ਹੋ ਜਾਂਦਾ। ਹੁਣ ਮੌਸਮ ਬਦਲ ਗਿਆ, ਗਰਮੀ ਹੋ ਗਈ। ਥੋੜ੍ਹਾ ਜਿਹਾ ਟਾਈਮ ਬਸ ਉਦੋਂ ਹੀ ਗੁੰਨ ਲੈਣੇ ਜਦੋਂ ਆਪਾਂ ਰੋਟੀ ਬਣਾਉਣੀ ਹੁੰਦੀ ਹੈ। ਦਸ ਕੁ ਮਿੰਟ ਦੀ ਰੈਸਟ ਮਿਲ ਜਾਂਦੀ ਹੈ ਇਹਨੂੰ, ਬਹੁਤ ਵਧੀਆ ਹੋ ਜਾਂਦਾ ਆਟਾ। ਅੱਜ ਸਵੇਰ ਦੀ ਸਿਹਤ ਠੀਕ ਨਹੀਂ ਸੀਗੀ ਜੀ, ਸਿਰ ਉੱਠ ਖੜਦਾ ਕਈ ਵਾਰੀ। ਸਵੇਰੇ ਜਦੋਂ ਉੱਠੇ ਆ ਉਸੇ ਟਾਈਮ ਸਿਰ ਦੁਖਣ ਲੱਗ ਗਿਆ ਜੀ, ਸਾਰਾ ਦਿਨ ਨਹੀਂ ਠੀਕ ਆਇਆ। ਗੋਲੀਆਂ ਲੈ ਕੇ ਪਈ ਫਿਰ ਵੀ ਬਹੁਤ ਔਖਾ ਕਰਦਾ ਜੀ ਜਦੋਂ ਸਿਰ ਦੁਖਦਾ। ਫਿਰ ਨੀਵੀਂ ਪਾ ਕੇ ਕੋਈ ਕੰਮ ਨਹੀਂ ਹੁੰਦਾ, ਫਿਰ ਵੱਧ ਚੀਸਾਂ ਪੈਂਦੀਆਂ ਨੇ ਸਿਰ 'ਚ।
ਤਾਂ ਕਰਕੇ ਸਵੇਰੇ ਕੋਈ ਇੰਨੇ ਖਾਸ ਕੰਮ ਨਹੀਂ ਹੋਏ ਜੀ, ਜਿਹੜੇ ਜ਼ਰੂਰੀ ਸੀ ਉਹੀ ਕਰੇ ਨੇ ਔਖੇ ਸੌਖੇ। ਤੇ ਰੋਟੀ ਵੀ ਨਹੀਂ ਬਣਾਈ ਜੀ ਸਵੇਰੇ, ਨੂਣ ਵਾਲੇ ਚੌਲ ਬਣਾ ਲਏ ਸੀ ਆਪਾਂ, ਫਿਰ ਦਹੀਂ ਨਾਲ ਉਹ ਖਾ ਲਏ ਸੀ। ਰੋਟੀ ਬਣਾਉਣ ਦਾ ਬਿਲਕੁਲ ਵੀ ਮਨ ਨਹੀਂ ਕਰਿਆ ਹੈਗਾ, ਇੰਨਾ ਸਿਰ ਦੁਖਦਾ ਸੀ। ਇਕੱਲੇ ਜਾਣੇ ਨੂੰ ਐ ਔਖਾ ਹੋ ਜਾਂਦਾ ਜੀ। ਇਹ ਆਟੇ ਨੂੰ ਆਪਾਂ ਢੱਕ ਕੇ ਸਾਈਡ ਤੇ ਕਰ ਦਿੰਦੇ ਹਾਂ ਜੀ। ਇਹ ਆਪਾਂ ਚੌਲ ਕੱਢ ਲੈਂਦੇ ਹਾਂ ਡੋਂਗੇ ਦੇ ਵਿੱਚ। ਲੂਣ ਵਾਲੇ ਚੌਲ ਥੋੜ੍ਹੇ ਜਿਹੇ ਪਏ ਸੀ। ਵੈਸੇ ਤਾਂ ਆਪਾਂ ਚਿੱਟੇ ਹੀ ਬਣਾਉਂਦੇ ਹਾਂ ਜੀ ਬਿਨਾਂ ਹਲਦੀ ਤੋਂ, ਪਰ ਅੱਜ ਮੇਰਾ ਮਨ ਕਰਿਆ ਵੀ ਥੋੜ੍ਹੀ ਜਿਹੀ ਹਲਦੀ ਪਾਵਾਂ ਵਿੱਚ। ਲੂਣ ਵਾਲੇ ਚੌਲ ਨੇ ਤਾਂ ਕਰਕੇ ਪੀਲੇ ਰੰਗ ਦੇ ਨੇ ਜੀ, ਥੋੜ੍ਹੀ ਜਿਹੀ ਹਲਦੀ ਪਾਈ ਸੀ। ਜੀਰੇ ਦਾ ਤੜਕਾ ਹੀ ਲਾਇਆ ਸੀਗਾ ਇਕੱਲਾ, ਪਿਆਜ਼ ਵਗੈਰਾ ਕੱਟਣ ਦੀ ਵੀ ਹਿੰਮਤ ਨਹੀਂ ਸੀਗੀ। ਘਿਓ ਪਾ ਕੇ ਜੀਰਾ ਪਾ ਕੇ ਤੜਕਾ ਲਾ ਲਿਆ ਸੀਗਾ। ਦੁਪਹਿਰੇ ਬੱਚਿਆਂ ਨੇ ਸਮੋਸੇ ਖਾ ਲਏ ਲਿਆ ਕੇ। ਹੁਣ ਸ਼ਾਮ ਨੂੰ ਬਣਾਵਾਂਗੇ ਜੀ ਰੋਟੀ। ਦਾਲ ਸਬਜ਼ੀ ਪਈ ਹੈ ਆਪਣੇ ਕੋਲ, ਸਵੇਰੇ ਨਹੀਂ ਖਾਧੀ ਜੀ। ਇਹ ਦੁੱਧ ਨੂੰ ਉਬਾਲੀ ਦੇ ਕੇ ਆਪਾਂ ਫਿਰ ਰੋਟੀ ਬਣਾ ਲਾਂਗੇ ਬਾਅਦ ਦੇ ਵਿੱਚ। ਇਹ 'ਚ ਪਈ ਸੀਗੀ ਖਿਚੜੀ, ਖਿਚੜੀ ਵੀ ਬਣਾਈ ਸੀ, ਨੂਣ ਵਾਲੇ ਚੌਲ ਬਣਾਏ ਸੀ। ਜਦੋਂ ਸਿਰ ਉੱਠਦਾ ਜੀ ਬਹੁਤ ਔਖਾ ਕਰਦਾ ਹੈ। ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਕਰ ਲਿਆ ਬੰਦ ਆਪਾਂ। ਤੇ ਬਾਲਟੀ ਧੋ ਦਿੰਦੇ ਆਪਾਂ ਦੁੱਧ ਵਾਲੀ। ਦੁੱਧ ਪਾ ਦਿੱਤਾ ਸੀ ਦੂਜੀ ਨੂੰ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਗਲਾਸ 'ਚ ਰੱਖ ਲਾਂਗੇ ਜੀ ਕੱਢ ਕੇ। ਇਹਦੇ ਵਿੱਚ ਦੁੱਧ ਪਾ ਕੇ ਕੁੱਤੇ ਨੂੰ ਪਾ ਦਾਂਗੇ ਬਾਹਰ। ਜਿਹੜਾ ਆਪਣੇ ਘਰੇ ਰੱਖਿਆ ਹੋਇਆ ਜੀ ਉਹ ਤਾਂ ਦਹੀਂ ਖਾਂਦਾ, ਉਹਨੂੰ ਦੁੱਧ ਨਹੀਂ ਪਾਉਂਦੇ। ਇਹ ਆਪਾਂ ਬਾਹਰ ਪਾ ਦਿੰਦੇ ਹਾਂ ਜੀ, ਇੱਕ ਕੁੱਤੇ ਬਾਹਰ ਆ ਜਾਂਦੀ ਆ ਆਪਣੇ ਹਰ ਰੋਜ਼ ਹੀ, ਉਹਨੂੰ ਪਾ ਦਿੰਦੇ ਹੁੰਦੇ ਹਾਂ। ਵਿੱਚ ਇਹਦੇ ਦੁੱਧ ਪਾ ਲਾਂਗੇ। ਤੇ ਆ ਦੋ ਭਾਂਡੇ ਸੀਗੇ ਜੀ ਚੌਲਾਂ ਵਾਲੇ, ਚੌਲ ਕੱਢੇ ਸੀ ਆਪਾਂ ਲੋਂਡੇ ਚੋਂ, ਪਲਾਸਟਿਕ ਦੇ ਡੋਂਗੇ 'ਚ ਕੱਢ ਲਏ। ਜਦੋਂ ਗਰਮ ਕਰਨੇ ਹੋਣਗੇ ਮਾਈਕ੍ਰੋਵੇਵ 'ਚ ਗਰਮ ਕਰ ਲਾਂਗੇ। ਤੇ ਨਾਲੇ ਦੁੱਧ ਵਾਲੀ ਬਾਲਟੀ ਮਾਂਜ ਦਾਂਗੇ ਜੀ।
ਹੋਰ ਭਾਂਡੇ ਤਾਂ ਹੈ ਨਹੀਂ ਸੀਗੇ ਜੀ, ਇਹੀ ਸੀਗੇ ਦੋ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਜੁੜੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ। ਅਤੇ ਰਿਕੁਐਸਟ ਹੈ, ਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜੀ। ਅੱਧਿਆਂ ਦਾ ਸਬਸਕ੍ਰਾਈਬ ਕਰਿਆ ਹੋਇਆ ਜੀ ਅਤੇ ਅੱਧੇ ਬਿਨਾਂ ਸਬਸਕ੍ਰਾਈਬ ਕਰੇ ਵੀਡੀਓ ਦੇਖਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਇਹ ਆਪਾਂ ਬਾਲਟੀ ਵੀ ਧੋ ਦਿੱਤੀ ਹੈ। ਔਖੇ ਸੌਖੇ ਜੀ, ਬਿਮਾਰਾਂ ਕੁਸਾਂ ਜਿਹੜੇ ਕੰਮ ਜ਼ਰੂਰੀ ਨੇ ਉਹ ਤਾਂ ਕਰਨੇ ਹੀ ਹੁੰਦੇ ਨੇ ਘਰ ਦੇ, ਡੇਲੀ ਦੇ ਜਿਹੜੇ ਹੈਗੇ ਨੇ ਆਪਣੇ। ਕੋਈ ਜ਼ਿਆਦਾ ਨਹੀਂ ਹੋਰ ਕਰਾਂਗੇ ਜੀ, ਕੋਈ ਸਾਫ਼ ਸਫਾਈਆਂ ਦਾ ਘੱਟ ਕਰ ਲਾਂਗੇ, ਪਰ ਰਸੋਈ ਦੇ ਕੰਮ ਤਾਂ ਕਰਨੇ ਪੈਂਦੇ ਨੇ ਜੀ, ਮੱਝਾਂ ਦਾ ਵੀ ਕਰਨਾ ਹੀ ਪੈਂਦਾ, ਇਹਨਾਂ ਬਿਨਾਂ ਤਾਂ ਨਹੀਂ ਸਰਦਾ ਜੀ। ਇਹ ਲੱਗ ਗਈ ਸੀਗੀ ਜੀ ਰੋਟੀ ਬਣਾਉਣ ਉਰੇ। ਰੋਟੀਆਂ ਅੱਜ ਆਪਾਂ ਤਵੇ ਦੇ ਉੱਤੇ ਸੇਕ ਲੈਂਦੇ ਹਾਂ ਜੀ। ਇਹ ਤਵਾ ਤਾਂ ਬਹੁਤ ਵਧੀਆ ਜੀ ਵੈਸੇ ਤਾਂ, ਭਾਰਾ ਵੀ ਬਹੁਤ ਆ, ਪਰ ਇਹਦੀ ਡੰਡੀ ਪਤਾ ਨਹੀਂ ਕਿਉਂ ਨਹੀਂ ਰਹਿੰਦੀ। ਪਹਿਲਾਂ ਵੀ ਨਿਕਲ ਗਈ ਸੀ, ਫੇਰ ਆਪਾਂ ਦੁਬਾਰੇ ਲਾ ਲਈ ਸੀਗੀ ਜੀ, ਹੁਣ ਫੇਰ ਨਿਕਲ ਗਈ ਹੈ। ਰਿਵਟ ਨਿਕਲ ਜਾਂਦੇ ਨੇ ਉਹਦੇ। ਅੱਜ ਆਪਾਂ ਉੱਪਰ ਹੀ ਸੇਕ ਲੈਂਦੇ ਹਾਂ, ਫਿਰ ਇੱਧਰ ਉੱਧਰ ਕਰਨਾ ਤਵਾ ਔਖਾ ਹੋ ਜਾਂਦਾ ਜੀ, ਜਾਂ ਦੂਸਰਾ ਗੈਸ ਚਲਾਉਣਾ ਪੈਂਦਾ, ਫਿਰ ਉਹ 'ਤੇ ਰੋਟੀ ਰਾੜੀ ਜਾਂਦੀ ਹੈ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਬਹੁਤ ਵਧੀਆ ਰੜਦੀਆਂ ਨੇ ਜੀ ਉੱਪਰ ਵੀ ਰੋਟੀਆਂ, ਪਰ ਥੋੜ੍ਹਾ ਜਿਹਾ ਰੋਟੀ ਬਣਾਉਣ ਨੂੰ ਟਾਈਮ ਲੱਗ ਜਾਂਦਾ, ਜਦੋਂ ਆਪਾਂ ਦੂਸਰੇ ਗੈਸ 'ਤੇ ਰਾੜ ਲੈਂਦੇ ਜਲਦੀ ਬਣ ਜਾਂਦੀਆਂ ਨੇ, ਉੱਤੇ ਰਾੜਨ ਨਾਲ ਟਾਈਮ ਲੱਗਦਾ।